ਅਸੀਂ ਕਿਸਾਨ ਵੀਰੋ, ਤੁਹਾਡਾ Brar Cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਈ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਬਈ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦਾ। ਤੇ ਇੱਕ ਵੀਰੇ ਆਪਾਂ ਨਵਾਂ ਚੈਨਲ ਸ਼ੁਰੂ ਕੀਤਾ ਬਰਾੜ ਟਰੈਵਲ ਜੱਟ, ਤੇ ਆਸ ਆ ਜਿੱਦਾਂ ਤੁਸੀਂ ਆਹ ਚੈਨਲ ਨੂੰ ਪਿਆਰ ਕਰਦੇ ਹੋ ਤੇ ਉਸ ਨੂੰ ਵੀ ਇਦਾਂ ਹੀ ਕਰੋਗੇ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਨਾਮ ਕੀ ਹੈ ਬਾਈ ਜੀ ਆਪਣਾ?
ਲਖਵੀਰ ਸਿੰਘ ਨਾਂ ਹੈ ਜੀ।
ਬਾਈ ਦਾ ਨਾਮ ਲਖਵੀਰ ਸਿੰਘ। ਵੀਰ, ਆਪਣੇ ਘਰ ਆਉਣ ਦਾ ਐਡਰੈਸ ਕਨਫਰਮ ਕਰ ਦਈਏ ਮਾੜਾ ਜਿਹਾ ਜੀ।
ਹਾਂਜੀ, ਆਪਣਾ ਪਿੰਡ ਜੀ ਸੁਖਾਨੰਦ ਦਾ, ਸਿਰਗੇ ਸੜਕ ਤੇ ਆਪਣਾ ਘਰ ਹੈ ਜੀ।
ਠੀਕ ਹੋ ਜੀ।
ਹਾਂਜੀ।
ਤੇ ਆਪਣਾ ਵਪਾਰ ਲੈਣ ਦਾ ਕੰਮ ਆ ਕਿ ਆਪਣੇ ਕੋਲ ਘਰ ਦੇ ਪਸ਼ੂ ਹੁੰਦੇ ਜੀ?
ਵੀਰੇ ਦੋ ਕੁ ਵਪਾਰ ਲੈਣ ਦੇ, ਬਾਕੀ ਦੋ ਕੁ ਘਰ ਦੇ ਆਪਣੇ ਕੋਲ।
ਠੀਕ ਹੋ ਜੀ, ਮਤਲਬ ਵਪਾਰ ਲੈਣ ਦਾ ਕੰਮ ਹੈਗਾ ਆਪਣਾ।
ਹਾਂਜੀ ਹਾਂਜੀ ਬਾਈ ਹੈਗਾ ਜੀ।
ਠੀਕ ਹੋ ਜੀ। ਤੇ ਕਿੰਨੀਆਂ ਨਗ ਵਿਕਾਊ ਜੀ ਆਪਣੇ ਕੋਲ?
ਆਪਣੇ ਕੋਲ ਵੀਰੇ 4 ਨਗ ਵਿਕਾਊ ਹੈ।
ਜਿਹੜੀ ਆਹ ਵੈੜ ਖੜੀ ਵੀਰੇ, ਲੈ ਕੇ ਆਂਦੀ ਹੈ ਕਿ ਆਪਣੇ ਘਰ ਦੀ ਹੈ ਜੀ?
ਇਹ ਵੀਰੇ ਲੈ ਕੇ ਆਂਦੀ ਵੈੜ ਆਪਣੇ।
ਲੈ ਕੇ ਆਂਦੀ ਹੈ। ਕੀ ਡਿਟੇਲ ਆ ਜੀ, ਕਿਹੜਾ ਸੂਆ ਸੂੰਦੀ ਵੀਰੇ ਇਹ?
ਇਹ ਵੀਰੇ ਦੂਜਾ ਸੂਆ ਸੂੰਦੀ ਹੈ ਇਸ ਟਾਈਮ ਜੀ।
ਦੂਜਾ ਸੂਆ ਸੂੰਦੀ। ਕਿੰਨੇ ਦਿਨਾਂ ਦੀ ਕੱਚੀ ਹੈ ਬਈ ਇਹ?
ਵੀਰੇ 5 ਕੁ ਦਿਨ ਲੈਂਦੀ ਹੈ।
5 ਦਿਨਾਂ ਦੀ ਕੱਚੀ ਹੈ। ਤੇ ਪਹਿਲੇ ਸੂਏ ਦੁੱਧ ਦਾ ਰਿਕਾਰਡ ਪਤਾ ਹੀ ਆਪਾਂ ਨੂੰ ਕੁਛ?
ਹਾਂਜੀ, 22 ਲੀਟਰ ਦਾ ਸੀਗਾ ਵੀਰੇ ਪਹਿਲੇ ਸੂਏ।
22 ਲੀਟਰ ਮਾਲਕਾਂ ਦੇ ਦੱਸਣ ਦੇ ਮੁਤਾਬਕ।
ਹਾਂਜੀ ਹਾਂਜੀ।
ਥਣ ਬੰਨੇ ਦੀ ਚੰਗੀ ਹੈ ਵੀਰੇ, ਸੋਹਣਾ ਥਣ ਲੱਗਿਆ ਹੋਇਆ, ਮੁੱਠੀ ਵਾਲਾ ਥਣ ਆ। ਹਵਾਨਾ ਤੁਹਾਨੂੰ ਦਿਖਾ ਦਿੰਦੇ ਆ, ਚੰਗਾ ਹਵਾਨਾ। ਦੂਜਾ ਸੂਆ ਸੂੰਦੀ ਆ। ਕੱਢ ਲਓ ਵੀਰੇ ਬਾਹਰ। ਪਿੱਠ ਪੁੜੇ ਦੀ ਚੰਗੀ ਆ, ਕ੍ਰਾਸ ਬਰੀਡ ਦੀ ਆ ਬਾਈ, ਦੇਖ ਸਕਦੇ ਹੋ ਮੂੰਹ ਮੱਥੇ ਦੀ ਚੰਗੀ ਆ, ਬਾਡੀ ਬਣਤਰ ਦੀ ਵੀ ਸੋਹਣੀ ਆ। ਦੂਜਾ ਸੂਆ ਸੂਣਾ ਵੀਰੇ ਇਸ ਵਾਰੀ, 5 ਦਿਨਾਂ ਦੀ ਕੱਚੀ ਆ। ਤੋਰਾ ਤੁਸੀਂ ਦੇਖ ਸਕਦੇ ਹੋ। ਇਸ ਘਰੋਂ ਬਾਈ ਆਪਣੀ ਪਹਿਲੀ ਵੀਡੀਓ ਅੱਜ। ਥੱਲੋਂ ਬਹੁਤ ਸਾਫ ਆ ਵੀਰੇ ਵੈੜ, ਦੇਖ ਸਕਦੇ ਹੋ। ਅਡਰ ਦੀ ਕੁਆਲਿਟੀ ਸ਼ਾਨਦਾਰ ਆ। ਥਣ ਚੰਗਾ ਲੱਗਿਆ ਹੋਇਆ ਬਾਈ, ਬਹੁਤ ਚੰਗਾ ਥਣ ਲੱਗਿਆ ਹੋਇਆ। ਤੇ ਬਾਈ ਜੀ ਕੀ ਡਿਮਾਂਡ ਕਰਦੇ ਆਪਾਂ ਇਹਦੀ?
ਬਾਈ 52,000 ਮੁੱਲ ਹੈ ਜੀ ਇਹਦਾ ਜੀ।
ਮੁੱਲ ਇਹਦਾ 52,000 ਹੋ ਜੂ ਬਾਈ ਜੀ ਮੌਕੇ ਤੇ ਮਾਣ ਤਾਨ?
ਹਾਂਜੀ, ਜ਼ਰੂਰ ਹੋ ਜੂਗਾ।
52,000 ਰੁਪਇਆ ਬਾਈ ਮੁੱਲ ਕੀਤਾ ਗਿਆ, ਮੌਕੇ ਤੇ ਮਾਣ ਤਾਨ ਕਰਿਆ ਜਾਊਗਾ। ਤੇ ਅੱਗੇ ਆ ਜਾਓ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਤੋਕੜ ਗੱਭਣ ਵੈੜ ਹੈ ਜੀ।
ਬਹੁਤ ਡਿਮਾਂਡ ਚੱਲ ਰਹੀ ਹੈ ਇਸ ਟਾਈਮ ਬਾਈ, ਹਰ ਰੋਜ਼ 3-4 ਫੋਨ ਆਉਂਦੇ ਆ ਤੋਕੜ ਗੱਭਣ ਵਹਿੜਾਂ ਦੇ।
ਹਾਂਜੀ ਵੀਰੇ 45 46 ਦਿਨਾਂ ਦੀ ਗੱਭਣ ਹੈ ਜੀ।
ਤੇ ਕਿੰਨੇ ਟਾਈਮ ਦੀ ਗੱਭਣ ਆ ਬਾਈ ਜੀ ਇਹ? ਚੈੱਕ ਪਾਸ ਆ ਜੀ ਆਪਣੇ ਵੱਲੋਂ?
ਹਾਂਜੀ, ਚੈੱਕ ਪਾਸ ਹੈ।
ਚੈੱਕ ਪਾਸ ਆ ਵੀਰੇ 45 ਦਿਨਾਂ ਦੀ। ਤੇ ਆਪਦੀ ਤਸੱਲੀ ਲਈ ਤੁਹਾਨੂੰ ਇੱਕ ਵਾਰ ਫੇਰ ਬਾਈ ਵਰਗੇ ਡਾਕਟਰ ਤੋਂ ਤਸੱਲੀ ਕਰਾ ਦੇਣਗੇ। ਤੇ ਕਿਹੜਾ ਸੂਆ ਸੂੰਦੀ ਬਾਈ ਇਹ?
ਵੀਰੇ ਤੀਜਾ ਸੂਆ ਜੀ ਹੁਣ ਅੱਗੇ ਜੀ।
ਇਸ ਵਾਰੀ ਮਤਲਬ ਦੂਜਾ ਸੂਈ ਹੋਈ।
ਹਾਂ, ਦੂਜਾ ਸੂਈ ਵੀ ਹੈ ਜੀ।
ਤੇ ਕਿੰਨਾ ਟਾਈਮ ਹੋ ਗਿਆ ਬਾਈ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਵੀਰੇ ਹੋ ਗਏ ਹੋਣਗੇ 6 ਮਹੀਨੇ।
6 ਮਹੀਨੇ ਹੋ ਗਏ ਸੂਈ ਤੋਂ। ਬੱਚਾ ਹੈਗਾ ਬਾਈ ਇਹਦਾ ਮਗਰ?
ਨਹੀਂ, ਬੱਚਾ ਹੈ ਨਹੀਂ ਇਹਦੇ।
ਤੇ ਦੁੱਧ ਕਿੰਨਾ ਬਾਈ ਇਹਦਾ ਹੇਠ?
ਦੁੱਧ ਇਸ ਟਾਈਮ ਹੈਗਾ ਵੀਰੇ 12 ਲੀਟਰ ਦੇ।
12 ਲੀਟਰ। ਆਪਾਂ ਜੋਕ ਕੇ ਦੇਵਾਂਗੇ ਬਾਈ ਜੀ?
ਹਾਂਜੀ, ਪੂਰਾ ਮਿਣ ਕੇ ਦੇਵਾਂਗੇ।
12 ਲੀਟਰ ਦੁੱਧ ਤਿਆਰ ਆ, 45 ਦਿਨਾਂ ਦੀ ਗੱਭਣ ਆ ਬਾਈ ਜੀ। ਚੈੱਕ ਪਾਸ ਆ ਬਾਈ ਵੱਲੋਂ। ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਬਾਈ, ਕੱਢ ਲਓ ਇਹਨੂੰ ਬਾਹਰ। ਦੇਖ ਸਕਦੇ ਹੋ ਬਾਈ, ਬਹੁਤ ਸੋਹਣੀ ਵੈੜ ਆ। 12 ਲੀਟਰ ਦੁੱਧ ਤਿਆਰ ਆ, 45 ਦਿਨਾਂ ਦੀ ਗੱਭਣ ਆ, ਤੋਕੜ ਗੱਭਣ ਆ ਬਾਈ ਜੀ, ਬੱਚਾ ਹੈ ਨਹੀਂਗਾ ਮਗਰ।
ਤੋਰਾ ਤੁਸੀਂ ਦੇਖ ਸਕਦੇ ਹੋ, ਥਣਾਂ ਦੀ ਕੁਆਲਿਟੀ ਸ਼ਾਨਦਾਰ ਆ, ਦੇਖ ਸਕਦੇ ਹੋ। ਸੱਜਰ ਨੇ ਕਿੰਨਾ ਕੁ ਦੁੱਧ ਕੱਢਿਆ ਬਾਈ, ਪਤਾ ਆਪਾਂ ਨੂੰ ਕੁਛ?
ਸੱਜਰ ਨੇ ਵੀਰੇ ਸੀਗਾ 17 18 ਲੀਟਰ ਦਾ।
ਠੀਕ ਹੋ ਬਾਈ ਜੀ। ਇਹਦੀ ਕੀ ਡਿਮਾਂਡ ਕਰਦੇ ਬਾਈ ਜੀ ਆਪਾਂ?
ਇਹਦੇ ਵੀਰੇ 45,000 ਮੁੱਲ ਡਿਮਾਂਡ ਕਰਦੇ ਹਾਂ।
ਇਹਦਾ ਮੁੱਲ 45,000 ਹੋ ਜੂ ਬਾਈ ਜੀ ਮੌਕੇ ਤੇ ਮਾਣ ਤਾਨ।
ਹਾਂਜੀ ਹਾਂਜੀ ਵੀਰੇ, ਹੋ ਜੂਗਾ।
ਇਹ ਬਾਈ ਇੱਕ ਕੱਲਾ ਮੁੱਲ ਕੀਤਾ ਜਾਂਦਾ ਹੁੰਦਾ, ਬਾਕੀ ਤੁਸੀਂ ਬਾਈਆਂ ਨੂੰ ਫੋਨ ਕਰੋ, ਗੱਲਬਾਤ ਕਰੋ ਤੇ ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਤੇ ਹੋ ਜਾਂਦਾ ਹੁੰਦਾ ਵੀਰੇ ਸਾਰਾ ਕੁਝ। ਤੇ ਇਹਦੀ ਕੀ ਡਿਟੇਲ ਆ ਜੀ?
ਇਹਦੇ ਵੀਰੇ 18 ਲੀਟਰ ਦੁੱਧ ਇਸ ਟਾਈਮ ਤੋਂ।
ਇਸ ਟਾਈਮ 18 ਲੀਟਰ ਦੁੱਧ ਤਿਆਰ ਆ ਜੀ।
ਹਾਂਜੀ ਹਾਂਜੀ।
ਤੇ ਕਿਹੜਾ ਸੂਆ ਸੂਈ ਹੋਈ ਹੈ ਜੀ ਇਹ?
ਇਹ ਵੀਰੇ ਸੂੰਦੀ ਤੀਜਾ ਸੂਆ ਜੀ, ਇਹ ਆਪਣੀ ਲਈ ਨਹੀਂ।
ਅੱਛਾ, ਇਹ ਆਪਣੀ ਲਈ ਹੋਈ ਹੈ ਜੀ।
ਹਾਂਜੀ ਹਾਂਜੀ, ਇੱਕ
ਠੀਕ ਹੋ ਜੀ। ਤੇ ਮਗਰ ਬੱਚਾ ਕੀ ਹੈ ਜੀ?
ਮਗਰ ਬੱਚਾ ਤਾਂ ਹੈ ਨਹੀਂ ਵੀਰੇ, ਤੇ ਮੁੱਲ 40,000 ਹੈ ਜੀ।
ਮੁੱਲ ਇਹਦਾ 40,000। ਬੱਚਾ ਮਰ ਗਿਆ ਜੀ ਬਾਈ ਜੀ?
ਹਾਂਜੀ, ਬੱਚਾ ਮਰ ਗਿਆ ਜੀ।
ਕਿੰਨਾ ਟਾਈਮ ਹੋ ਗਿਆ ਬਾਈ ਇਹਨੂੰ ਸੂਈ ਨੂੰ?
ਇਹਨੂੰ 2.5 ਮਹੀਨੇ ਹੋਏ ਵੀਰੇ ਸੂਈ।
2.5 ਮਹੀਨੇ ਹੋ ਗਏ ਸੂਈ ਨੂੰ। 18 ਲੀਟਰ ਦੁੱਧ ਤਿਆਰ ਹੈ ਇਸ ਟਾਈਮ।
ਹਾਂਜੀ ਹਾਂਜੀ, ਫੁੱਲ।
ਠੀਕ ਹੋ ਜੀ। ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਬਾਈ ਜੀ ਤੁਸੀਂ। ਇਹਨੂੰ ਵੀ ਕੱਢ ਲਓ ਬਾਹਰ ਮਾੜਾ ਜਿਹਾ। 40,000 ਰੁਪਇਆ ਬਾਈ ਡਿਮਾਂਡ ਕੀਤੀ ਜਾਂਦੀ ਆ। ਕਿਹੜਾ ਸੂਆ ਸੂਈ ਹੈ ਬਾਈ ਇਹ?
ਇਹ ਵੀਰੇ ਦੂਜਾ ਸੂਈ ਵੀ ਹੈ।
ਦੂਜਾ ਸੂਈ ਹੋਈ ਹੈ ਬਾਈ। ਇਸ ਟਾਈਮ 18 ਲੀਟਰ ਦੁੱਧ ਤਿਆਰ ਆ ਬਾਈ, ਦੇਖ ਸਕਦੇ ਹੋ ਤੁਸੀਂ। ਇਹਦਾ ਮੁੱਲ 40,000 ਰੁਪਇਆ ਕੀਤਾ ਗਿਆ। ਬੱਚਾ ਮਗਰ ਹੈ ਨਹੀਂ ਬਾਈ ਇਹਦੇ, 2 ਤੋਂ 2.5 ਮਹੀਨੇ ਹੋ ਗਏ ਸੂਈ ਨੂੰ। ਇਹਦਾ ਮੁੱਲ 40,000 ਕੀਤਾ ਗਿਆ। ਦੇਖ ਸਕਦੇ ਹੋ ਬਾਈ ਅਡਰ ਦੀ ਕੁਆਲਿਟੀ, ਲੈਂਥ ਦੇਖ ਸਕਦੇ ਹੋ ਅਡਰ ਦੀ, ਪਿੱਠ ਪੁੜੇ ਦੀ ਵੇਖ ਸਕਦੇ ਹੋ, ਰੰਗ ਰੂਪ ਦੀ ਦੇਖ ਸਕਦੇ ਹੋ। ਤੇ ਅੱਗੇ ਆ ਜਾਓ ਲਾਸਟ ਤੇ, ਉਹਦੀ ਕੀ ਡਿਟੇਲ ਆ ਮੱਝ ਦੀ ਜੀ?
ਹਾਂਜੀ ਵੀਰੇ, ਮੱਝ ਵੀਰੇ ਵੈਸੇ ਤਾਂ ਬਣੀ ਵੀ ਹੈ ਇਹ।
ਹਾਂਜੀ ਹਾਂਜੀ, ਚੈੱਕ ਪਾਸ ਚ ਨਹੀਂ ਆਉਂਦੀ।
ਹੈ ਚੈੱਕ ਚ ਨਹੀਂ ਆਉਂਦੀ ਜੀ ਇਹ। ਨਹੀਂ, ਚੈੱਕ ਪਾਸ ਨਹੀਂ ਆਉਂਦੀ।
ਇਹ ਆਪਣੇ ਘਰ ਦੀ ਬਈ ਮੱਝ?
ਹਾਂਜੀ, ਆਪਣੇ ਘਰ ਦੇ ਜੀ।
ਅੱਛਾ, ਮੱਝ ਆਪਣੇ ਘਰ ਦੀ ਆ। ਠੀਕ ਹੋ ਜੀ। ਤੇ ਕਿਹੜਾ ਸੂਆ ਸੂਈ ਹੋਈ ਹੈ ਜੀ ਇਹ?
ਹਾਂਜੀ। ਮੱਝ ਵੀਰੇ ਦੂਜਾ ਸੂਆ ਸੂਈ ਵੀ ਹੈ।
ਦੂਜਾ ਸੂਆ ਸੂਈ। ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਸੂਈ ਨੂੰ ਹੋ ਗਏ ਹੋਣਗੇ ਵੀਰੇ ਇੱਥੇ 4.5 ਮਹੀਨੇ।
4.5 ਮਹੀਨੇ ਹੋ ਗਏ। ਤੇ ਟੀਕਾ ਭਰਾਈ ਨੂੰ ਕਿੰਨਾ ਟਾਈਮ ਹੋ ਗਿਆ ਬਾਈ ਇਹਨੂੰ?
ਟੀਕਾ ਭਰਾਈ ਨੂੰ ਵੀ ਹੋ ਗਏ ਹੋਣਗੇ ਵੀਰੇ 1.5 ਮਹੀਨੇ ਤੋਂ ਉੱਪਰ ਹੀ ਹੋ ਗਿਆ।
1.5 ਮਹੀਨੇ ਤੋਂ ਉੱਪਰ ਹੋ ਗਿਆ। ਠੀਕ ਹੋ ਜੀ, ਹਜੇ ਚੈੱਕ ਪਾਸ 'ਚ ਨਹੀਂ ਆਈ।
ਹਾਂਜੀ ਹਾਂਜੀ। ਨਹੀਂ, ਚੈੱਕ ਪਾਸ ਨਹੀਂ ਆਉਂਦੀ।
ਠੀਕ ਹੋ ਬਾਈ ਜੀ। ਤੇ ਬੱਚਾ ਆਇਆ ਦਾ ਕੀ ਹੈ ਜੀ?
ਬੱਚਾ ਹੈ ਨਹੀਂ ਮਗਰ ਵੀਰੇ।
ਬੱਚਾ ਇਹਦੇ ਮਗਰ ਹੈ ਨਹੀਂ। ਤੇ ਦੁੱਧ ਇਸ ਟਾਈਮ ਕਿੰਨਾ ਜੀ?
ਦੁੱਧ ਵੀਰੇ 7 ਕਿਲੋ ਪੂਰਾ ਹੈਗਾ ਇਸ ਟਾਈਮ।
7 ਲੀਟਰ ਹੈਗਾ।
ਹਾਂਜੀ ਹਾਂਜੀ।
ਠੀਕ ਹੋ ਬਾਈ ਜੀ, ਮਤਲਬ ਆਪਾਂ ਜੋਖ ਕੇ ਦੇ ਦਾਂਗੇ 7 ਲੀਟਰ।
ਹਾਂਜੀ ਹਾਂਜੀ।
ਠੀਕ ਹੋ ਬਾਈ ਜੀ। ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ, 7 ਲੀਟਰ ਦੁੱਧ ਬਈ ਇਸ ਟਾਈਮ ਤਿਆਰ ਆ। ਚੈੱਕ ਪਾਸ ਚ ਆਉਂਦੀ ਨਹੀਂ, ਬਾਈਆਂ ਵਰਗਿਆਂ ਨੇ ਟੀਕਾ ਭਰਾਇਆ, ਘਰ ਦੀ ਮੱਝ ਆ। ਤੇ ਬਾਈ ਪਤਾ ਕਿਹੜਾ ਸੀਮਨ ਦਾ ਲੱਗਿਆ ਹੋਇਆ ਇਸ ਵਾਰੀ ਇਹਦੇ?
ਕਿਵੇਂ?
ਸੀਮਨ ਪਤਾ ਕਿਹੜਾ ਲੱਗਿਆ ਹੋਇਆ ਜੀ ਇਸ ਵਾਰੀ ਜਿਹੜਾ ਆਪਾਂ ਟੀਕਾ ਭਰਾਇਆ?
ਨਹੀਂ, ਉਹ ਨਹੀਂ ਹਾਂਜੀ।
ਇੰਨਾ ਨਹੀਂ ਪਤਾ ਹੋਇਆ। ਠੀਕ ਹੈ, ਮਾੜੇ ਕੱਢ ਲਓ ਬਾਹਰ, ਇਹਨੂੰ ਵਿਖਾ ਦੇ।
ਹਾਂਜੀ।
ਮੱਝ ਵੇਖ ਸਕਦੇ ਹੋ ਬਈ, ਪਿੱਠ ਪੁੜੇ ਦੀ ਚੰਗੀ ਆ, ਮੂੰਹ ਮੱਥੇ ਹੀ ਦੇਖ ਸਕਦੇ ਹੋ ਤੁਸੀਂ। 7 ਲੀਟਰ ਇਸ ਟਾਈਮ ਦੁੱਧ ਤਿਆਰ ਆ। ਪਤਲੇ ਪਿੰਡੇ ਦੀ ਆ ਬਾਈ ਜੀ ਮੱਝ। ਪੂਰਾ ਦੇਖ ਸਕਦੇ ਹੋ ਬਾਈ ਤੁਸੀਂ। ਇਹ ਬਾਈ ਦਾ ਘਰ ਦੀ ਮੱਝ ਆ ਬਾਈ। ਚਲੋ ਜੀ ਚਲੋ।
ਆਹ ਫਿਰ ਡੇਢ ਕੁ ਮਹੀਨਾ ਹੋ ਗਿਆ।
7 ਲੀਟਰ ਦੁੱਧ ਤਿਆਰ ਆ ਬਾਈ। ਮੂੰਹ ਉੱਥੇ ਹੀ ਦੇਖ ਸਕਦੇ ਹੋ, ਬਾਡੀ ਬਣਤਰ ਦੀ ਚੰਗੀ ਆ, ਪਤਲੇ ਪਿੰਡੇ ਦੀ ਆ, ਰੰਗ ਰੂਪ ਦੀ ਸੋਹਣੀ ਆ। ਤੇ ਇਹਦਾ ਕੀ ਮੁੱਲ ਕਰਦੇ ਆ ਬਾਈ ਜੀ ਆਪਾਂ?
ਇਹਦਾ ਬਈ 55,000 ਕਰ ਦੇ ਮੁੱਲ।
ਇਹਦਾ ਮੁੱਲ 55,000 ਹੋ ਜੂ ਬਾਈ ਜੀ ਮੌਕੇ ਤੇ ਮਾਨਤਾਨ?
ਹਾਂਜੀ, ਹੋ ਜੂਗਾ ਜੀ।
ਠੀਕ ਹੈ ਬਾਈ ਜੀ, ਤੇ ਆਪਣਾ ਕੰਟੈਕਟ ਨੰਬਰ ਕਨਫਰਮ ਕਰ ਦਿਓ ਵੀਰੇ।
98782 21613।
ਹਾਂਜੀ। ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਚਾਰਾਂ ਨਗਾਂ ਵਿੱਚੋਂ ਕੋਈ ਵੀ ਨਗ ਪਸੰਦ ਆਉਂਦਾ, ਤੁਸੀਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।